ਇਹ ਐਂਬੀਡੈਕਸਟਰਸ ਰਾਈਟਿੰਗ ਹੁੰਦੀ ਹੈ ਜਾਂ ਐਂਬੀਡੈਕਸਟੈਰਿਟੀ ਹੁੰਦੀ ਹੈ, ਜਿਹੜੇ ਦੋਵੇਂ ਹੱਥਾਂ ਨਾਲ ਲਿਖਦੇ ਆ। ਜ਼ਿੰਦਗੀ 'ਚ ਮੋਬਾਇਲ ਦੇ ਖਹਿੜੇ ਪੈ ਗਏ ਨਾ, ਮੋਬਾਇਲ ਦੇ ਪਿੱਛੇ ਲੱਗ ਗਏ, ਤਾਂ ਸਾਡੇ ਹੱਥੋਂ ਉਹ ਸਭ ਕੁਝ ਵਿਸਰ ਜਾਣਾ ਜੋ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਹੁੰਦਾ ਸੀ। ਤਾਂ ਤੁਸੀਂ ਜਦੋਂ ਫੋਲੋ ਕਰਨ ਲੱਗ ਜਾਂਦੇ ਹੋ ਗੁਰੂ ਗ੍ਰੰਥ ਸਾਹਿਬ ਜਾਂ ਗੁਰੂ ਸਾਹਿਬ ਦੀ ਰਚੀ ਹੋਈ ਬਾਣੀ ਨੂੰ ਇੱਕ ਇੱਕ ਕਰਕੇ, ਭਾਵੇਂ ਥੋੜ੍ਹਾ ਥੋੜ੍ਹਾ ਕਰੋ ਤੁਸੀਂ, ਪਰ ਕਰੋ ਜ਼ਰੂਰ। ਦੀ ਆਪੋ ਆਪਣੀ ਇੱਕ ਵੈਲਿਊ ਆ, ਇੰਪੋਰਟੈਂਸ ਆ, ਆਪੋ ਆਪਣੀ ਥਾਂ ਆ। ਸੋ ਇਹ ਕਲਾ ਦੀ ਵੀ ਇੱਕ ਆਪਣੀ ਆਪਣੀ ਆਪੋ ਆਪਣੀ ਥਾਂ ਆ।
ਇਸ ਵਕਤ ਮੇਰੇ ਨਾਲ ਇੱਕ ਸ਼ਖਸ ਨੇ ਮੌਜੂਦ ਨੇ ਜੋ ਕਿ ਆਪਣੇ ਦੋਨੋਂ ਹੱਥਾਂ ਦੇ ਨਾਲ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਲਿਖ ਲੈਂਦੇ ਨੇ। ਤਸਵੀਰਾਂ ਇੱਕ ਵਾਰ ਦੇਖ ਲਓ, ਗ੍ਰੇਟ ਪੰਜਾਬ ਚੈਨਲ ਦਾ ਨਾਮ ਹੈ, ਜੋ ਕਿ ਉਰਦੂ ਦੇ ਵਿੱਚ ਵੀ ਲਿਖਿਆ ਹੋਇਆ ਵੈ ਔਰ ਉਸ ਇੱਕੋ ਹੀ ਸਮੇਂ ਜੋ ਕਿ ਇੰਗਲਿਸ਼ 'ਚ ਵੀ ਲਿਖ ਰਹੇ ਨੇ ਆਪਣੇ ਸੱਜੇ ਹੱਥ ਨਾਲ ਔਰ ਦੂਸਰੀ ਭਾਸ਼ਾ ਦੇ ਵਿੱਚ ਵੀ ਲਿਖ ਰਹੇ ਨੇ ਆਪਣੇ ਖੱਬੇ ਹੱਥ ਨਾਲ। ਇਹ ਜੋ ਕਿ ਭਾਸ਼ਾਵਾਂ ਦਾ ਗਿਆਨ ਵੈ ਇਹਨਾਂ ਨੂੰ, ਪੰਜਾਬੀ, ਅੰਗਰੇਜ਼ੀ, ਹਿੰਦੀ, ਉਰਦੂ ਅਤੇ ਫਾਰਸੀ ਸਿੱਖ ਰਹੇ ਨੇ, ਯਾਨੀ ਕਿ ਕਾਫੀ ਜ਼ਿਆਦਾ ਭਾਸ਼ਾਵਾਂ ਦਾ ਗਿਆਨ ਇਹਨਾਂ ਵੱਲੋਂ ਜੋ ਕਿ ਕੀਤਾ ਗਿਆ ਵਾ। ਔਰ ਦੇਖ ਸਕਦੇ ਹੋ ਕਿ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਜੋ ਕਿ ਲਿਖ ਰਹੇ ਨੇ। ਕਿਵੇਂ ਇਹਨਾਂ ਨੇ ਇਸ ਦੀ ਸ਼ੁਰੂਆਤ ਕੀਤੀ, ਕਿਵੇਂ ਇਹ ਸਿੱਖੇ ਨੇ ਇਹ ਸਾਰੀ ਚੀਜ਼, ਗੱਲਬਾਤ ਕਰਦੇ ਹਾਂ। ਦੇਖ ਸਕਦੇ ਹੋ ਕਿ ਉਰਦੂ ਦੇ ਵਿੱਚ, ਅੰਗਰੇਜ਼ੀ ਦੇ ਵਿੱਚ ਔਰ ਇੱਕੋ ਹੀ ਸਮੇਂ ਵੱਖ-ਵੱਖ ਜੋ ਕਹਿ ਸਕਦੇ ਹਾਂ ਕਿ ਲੈਂਗੁਏਜਿਸ ਦੇ ਵਿੱਚ ਦੋਨੋਂ ਹੱਥਾਂ ਨਾਲ ਲਿਖ ਰਹੇ ਨੇ। ਕਾਫੀ ਲੋਕ ਹੁੰਦੇ ਨੇ ਜੋ ਕਿ ਇੱਕ ਸਮੇਂ 'ਤੇ ਦੋਨੋਂ ਹੱਥਾਂ ਨਾਲ ਇੱਕੋ ਹੀ ਭਾਸ਼ਾ ਲਿਖਦੇ ਨੇ, ਪਰ ਵੱਖ-ਵੱਖ ਭਾਸ਼ਾਵਾਂ ਲਿਖਣ ਵਾਲੇ ਕਾਫੀ ਘੱਟ ਲੋਕ ਤੁਹਾਨੂੰ ਮਿਲਣਗੇ। ਔਰ ਪੰਜਾਬ ਦੇ ਵਿੱਚ ਪ੍ਰਭਜੋਤ ਸਿੰਘ ਨੇ ਜੋ ਕਿ ਇਹ ਚੀਜ਼ ਹੈ ਜੋ ਕਿ ਲਿਖ ਰਹੇ ਨੇ ਔਰ ਕਾਫੀ ਜ਼ਿਆਦਾ ਵਿਸ਼ੇਸ਼ ਇਹ ਚੀਜ਼ ਬਣ ਜਾਂਦੀ ਹੈ। ਔਰ ਚੈਨਲ ਦਾ ਨਾਮ ਹੈ ਜੋ ਕਿ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਇੱਕੋ ਸਮੇਂ ਲਿਖ ਰਹੇ ਨੇ, ਗ੍ਰੇਟ ਪੰਜਾਬ ਲਿਖ ਰਹੇ ਨੇ ਔਰ ਹਿੰਦੀ ਦੇ ਵਿੱਚ ਵੀ ਲਿਖ ਰਹੇ ਨੇ, ਪੰਜਾਬੀ ਦੇ ਵਿੱਚ ਵੀ ਲਿਖ ਰਹੇ ਨੇ, ਉਰਦੂ ਦੇ ਵਿੱਚ ਵੀ ਲਿਖ ਰਹੇ ਨੇ। ਕਾਫੀ ਜ਼ਿਆਦਾ ਖਾਸ ਹੈ। ਗੱਲਬਾਤ ਕਰਦੇ ਹਾਂ ਪ੍ਰਭਜੋਤ ਸਿੰਘ ਜੀ ਦੇ ਨਾਲ। ਸਰ, ਇਸ ਬਾਰੇ ਥੋੜ੍ਹਾ ਦੱਸੋ, ਕਿਵੇਂ ਇਸ ਦੀ ਤੁਸੀਂ ਸ਼ੁਰੂਆਤ ਕੀਤੀ, ਕਿੱਥੋਂ ਇਹ ਚੀਜ਼ ਸਿੱਖੀ ਹੈ, ਕਿਵੇਂ ਦਿਮਾਗ 'ਚ ਆਇਆ ਕਿ ਇਹ ਚੀਜ਼ ਕਰਨੀ ਚਾਹੀਦੀ ਹੈ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਜੀ। ਮੈਨੂੰ ਇਹੀ ਸੀਗਾ ਵੀ ਮਈ 2011 ਦੇ ਵਿੱਚ ਨਾ ਕੁਦਰਤੀ ਤੌਰ 'ਤੇ ਪਰਮਾਤਮਾ ਵੱਲੋਂ ਬਖਸ਼ਿਸ਼ ਹੋਈ। ਮੈਂ ਉਦੋਂ ਇੱਕ ਗੀਤ ਲਿਖਿਆ ਸੀਗਾ, ਖੱਬੇ ਹੱਥ ਨਾਲ ਹੀ ਲਿਖਿਆ ਸੀ। ਸਤਿੰਦਰ ਸਰਤਾਜ ਜੀ ਤੋਂ ਇੰਸਪਾਇਰ ਹੋਇਆ ਸੀ। ਅਤੇ ਫਿਰ ਲਿਖਦਿਆਂ ਲਿਖਦਿਆਂ 2019 ਦੇ ਵਿੱਚ ਉਰਦੂ ਸਿੱਖਣ ਦਾ ਜਜ਼ਬਾ ਜਾਗਿਆ। ਜੀ। ਉਰਦੂ ਸਿੱਖਣ ਦੇ ਜਜ਼ਬੇ ਦੇ ਨਾਲ ਇਹ ਸੀਗਾ ਕਿ ਜੇ ਪੰਜਾਬੀ, ਹਿੰਦੀ, ਇੰਗਲਿਸ਼ ਖੱਬੇ ਹੱਥ ਤੋਂ ਸਟਾਰਟ ਹੁੰਦੀਆਂ, ਜੀ, ਤਾਂ ਜਿਹੜੀ ਉਰਦੂ, ਅਰਬੀ, ਫਾਰਸੀ ਆ, ਇਹ ਸੱਜੇ ਹੱਥ ਤੋਂ ਸਟਾਰਟ ਹੁੰਦੀ ਹੈ। ਜੀ। ਜੇ ਮੈਂ ਖੱਬੇ ਨਾਲ ਲਿਖ ਸਕਦਾ ਤਾਂ ਕਿਉਂ ਨਾ ਸੱਜੇ ਨਾਲ ਲਿਖਣ ਦੀ ਟਰਾਈ ਕਰਾਂ। ਸੋ ਮੈਂ ਟਰਾਈ ਕਰਨ ਲੱਗ ਗਿਆ। 2-3 ਮਹੀਨੇ ਚਲੋ ਮੈਨੂੰ ਪਹਿਲਾਂ ਪਹਿਲਾਂ ਔਖਾ ਲੱਗਿਆ। ਉਸ ਤੋਂ ਬਾਅਦ ਇਹ ਹੋਇਆ ਕਿ ਆਪਣੇ ਆਪ ਹੀ ਡੋਮੀਨੈਂਟ ਹੈਂਡ ਐਕਟੀਵੇਟ ਹੋ ਗਿਆ, ਬ੍ਰੇਨ ਹੈਮੀਸਫੀਅਰ ਐਕਟੀਵੇਟ ਹੋ ਗਿਆ ਅਤੇ ਨਾਲ ਦੀ ਨਾਲ ਉਰਦੂ ਸਿੱਖਣੀ ਸ਼ੁਰੂ ਕਰਤੀ। ਫਿਰ ਪੰਜਾਬੀ ਭਵਨ ਲੁਧਿਆਣਾ ਤੋਂ ਉਰਦੂ ਦੀ ਮੁੱਢਲੀ ਸਿੱਖਿਆ ਲਈ ਅਤੇ ਹੁਣ ਉਹ ਲਗਾਤਾਰ ਪ੍ਰੈਕਟਿਸ ਚੱਲਦੀ ਰਹਿੰਦੀ ਆ। ਜੀ। ਅਤੇ ਆਰਾਮ ਨਾਲ ਹੁਣ ਲਿਖ ਲਈ। ਅਤੇ ਪਹਿਲਾਂ ਪਹਿਲਾਂ ਔਖਾ ਲੱਗਦਾ ਸੀਗਾ, ਹੁਣ ਸੌਖਾ ਆ। ਜਿਵੇਂ ਪਹਿਲਾ ਗਾਣਾ ਜਦੋਂ ਮੈਂ ਲਿਖਿਆ ਸੀਗਾ, ਉਦੋਂ ਮੈਨੂੰ ਪੂਰੀ ਤਰ੍ਹਾਂ ਲਾਈਨ ਵੀ ਲਿਖਣੀ ਨਹੀਂ ਸੀ ਆਉਂਦੀ। ਜੀ। ਅਤੇ ਜਦੋਂ ਗਾਣਾ ਲਿਖਿਆ ਗਿਆ, ਉਸ ਤੋਂ ਬਾਅਦ ਅਰਦਾਸ ਬੇਨਤੀ ਹੁੰਦੀ ਹੈ ਪਰਮਾਤਮਾ ਨੂੰ ਤਾਂ ਇੱਕ ਸਿੰਘ ਸਰਦਾਰ ਦੀ, ਜਾਂ ਕਹਿ ਲਓ ਵੀ ਜਦੋਂ ਪਰਮਾਤਮਾ ਨੇ ਕੁਛ ਦੇਣਾ ਹੋਵੇ ਤਾਂ ਅਰਦਾਸ ਬੇਨਤੀ ਤਾਂ ਫਿਰ ਇੱਕ ਵਾਰ ਉਹ ਕਰਵਾਉਂਦਾ, ਪਰਖਦਾ ਵੀ ਹੈ ਤੁਹਾਨੂੰ, ਹੈ ਨਾ? ਬਿਲਕੁਲ। ਅਰਦਾਸ ਬੇਨਤੀ ਫਿਰ ਕਰਨੀ ਵੀ ਪੈਂਦੀ ਹੈ, ਉਹੋ ਜਿਹਾ ਆਪਣੇ ਆਪ ਨੂੰ ਬਣਾਉਣਾ ਵੀ ਪੈਂਦਾ। ਤੁਸੀਂ ਜਿਹੋ ਜਿਹਾ ਸੋਚਦੇ ਹੋ, ਉਹੋ ਜਿਹਾ ਬਣ ਜਾਂਦੇ ਹੋ। ਟਾਈਮ ਲੱਗ ਜਾਂਦਾ, ਪਰ ਤੁਸੀਂ ਉਹੋ ਜਿਹੇ ਬਣ ਜਾਂਦੇ ਹੋ। ਸੋ ਇਹ ਐਂਬੀਡੈਕਸਟਰਸ ਰਾਈਟਿੰਗ ਹੁੰਦੀ ਹੈ ਜਾਂ ਐਂਬੀਡੈਕਸਟੈਰਿਟੀ ਹੁੰਦੀ ਹੈ, ਜਿਹੜੇ ਦੋਵੇਂ ਹੱਥਾਂ ਨਾਲ ਲਿਖਦੇ ਆ। ਅਤੇ ਜਿਵੇਂ ਤੁਸੀਂ ਸੋਚਦੇ ਹੋ ਕਿ ਮੈਂ ਆਪਣੇ ਆਪ ਨੂੰ ਇਹ ਕਰਦਾ ਵੇਖਣਾ ਚਾਹੁੰਦਾ, ਤੁਸੀਂ ਉਸ ਨੂੰ ਠਾਣ ਲਓ, ਇੱਕ ਦਿਨ ਉਹ ਦਿਨ ਆ ਹੀ ਜਾਂਦਾ ਆ। ਉਹ ਦਿਨ ਲਿਆਉਣ ਦੇ ਲਈ ਕਈ ਰਾਤਾਂ ਜਾਗਣਾ ਪੈਂਦਾ। 2019 ਦੇ ਵਿੱਚ ਉਰਦੂ ਸਿੱਖਣੀ ਸ਼ੁਰੂ ਕੀਤੀ ਸੀ YouTube ਤੋਂ। 20 ਦੇ ਵਿੱਚ ਲੋਕਡਾਊਨ ਹੋ ਗਿਆ। ਲੋਕਡਾਊਨ ਦਾ ਮੇਰਾ ਖਿਆਲ 7-8 ਮਹੀਨੇ ਜਾਂ 6-10 ਮਹੀਨੇ ਜਿੰਨਾ ਵੀ ਲੱਗਿਆ, ਉਹ ਘਰੇ ਬੈਠੇ ਮੈਂ ਇਹ ਉਰਦੂ ਨਾਲ ਲਿਖਣੀ, ਉਰਦੂ ਦੀ ਪ੍ਰੈਕਟਿਸ ਕਰਦਾ ਰਿਹਾ, ਸੱਜੇ ਹੱਥ ਚੱਲ ਪਿਆ। ਫਿਰ ਇੰਗਲਿਸ਼ ਲਿਖਣ ਲੱਗ ਗਿਆ। ਲੋਕੀ ਮੈਨੂੰ ਕਹਿੰਦੇ ਰਹਿੰਦੇ ਸੀ, ਪਤਾ ਨਹੀਂ ਕਿਉਂ ਕਾਪੀਆਂ ਕਾਲੀਆਂ ਕਰੀ ਜਾਂਦਾ, ਇਹਨੂੰ ਦੇਖਾਂਗੇ ਕੀ ਕਰਦਾ। ਜਦੋਂ ਮੈਂ ਟਿਊਸ਼ਨ ਕਲਾਸ ਪੜ੍ਹਦਾ ਸੀ ਨਾ ਇੰਗਲਿਸ਼ ਦੀ, ਉਦੋਂ ਮੈਨੂੰ ਕਹਿੰਦੇ ਹੁੰਦੇ ਸੀ, ਮਜ਼ਾਕ ਉਡਾਉਂਦੇ ਸੀ ਕਿ ਦੇਖਾਂਗੇ ਤੈਨੂੰ ਵੱਡੇ ਅੰਗਰੇਜ਼ ਨੂੰ ਇੰਗਲਿਸ਼ ਬੋਲਦਾ। ਮੈਨੂੰ ਇਹ ਗੱਲ ਦਾ ਕੋਈ ਗੁੱਸਾ ਨਹੀਂ, ਉਸ ਟਾਈਮ ਚਲੋ ਗੁੱਸਾ ਸੀਗਾ, ਪਰ ਹੁਣ ਮਾਣ ਮਹਿਸੂਸ ਹੁੰਦਾ ਕਿ ਪਰਮਾਤਮਾ ਨੇ ਉਹਨਾਂ ਲੋਕਾਂ 'ਚ ਰੱਖਿਆ ਜਿਨ੍ਹਾਂ ਲੋਕਾਂ 'ਚ ਕੋਈ ਕੋਈ ਆਉਂਦਾ। ਸੋ ਇੰਗਲਿਸ਼ ਦੇ ਵਿੱਚ ਵੀ ਹੁਣ ਜੇ ਕੋਈ ਮੈਨੂੰ ਪੁੱਛਦਾ ਆ ਬਾਹਰੋਂ, ਜੇ ਕਿਤੋਂ ਕਾਲ ਆਉਂਦੀ ਆ, ਇੰਟਰਨੈਸ਼ਨਲ ਕਾਲ ਆਉਂਦੀ ਜਾਂ ਮੈਸੇਜਸ ਆਉਂਦੇ ਨੇ ਜਾਂ ਸਟੋਰੀਜ਼ ਦੇਖਦੇ ਨੇ, ਤਾਂ ਉਹਨਾਂ ਨਾਲ ਇੰਗਲਿਸ਼ 'ਚ ਵੀ ਗੱਲ ਕਰ ਲਈਦੀ ਹੈ। ਭਾਸ਼ਾਵਾਂ ਨੇ, ਜਦੋਂ ਤੁਸੀਂ ਆਪਣੀ ਭਾਸ਼ਾ ਨੂੰ, ਮਾਤ ਭਾਸ਼ਾ ਨੂੰ ਇੱਕ ਨੰਬਰ 'ਤੇ ਰੱਖਦੇ ਹੋ, ਪੋਇਟਰੀ ਦੀ ਤੁਹਾਨੂੰ ਕਵਿਤਾ ਲਿਖਣੀ ਆਉਂਦੀ ਹੈ, ਗਾਣੇ ਲਿਖਦੇ ਹੋ, ਸਤਿੰਦਰ ਸਰਤਾਜ ਵਰਗਿਆਂ ਨੂੰ ਫੋਲੋ ਕਰਦੇ ਹੋ, ਉਦੋਂ ਮੇਰਾ ਖਿਆਲ ਆ ਕਿ ਨਾਲ ਦੀ ਨਾਲ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ, ਸਭ ਤੋਂ ਵੱਡੀ ਗੱਲ ਇਹ ਆ ਕਿ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਫੋਲੋ ਕਰਦੇ ਹੋ, ਆਪਣਾ ਆਪ ਆਤਮ ਸਮਰਪਣ ਗੁਰੂ ਗ੍ਰੰਥ ਸਾਹਿਬ ਨੂੰ ਕਰ ਦਿੰਦੇ ਹੋ, ਤਾਂ ਗੁਰੂ ਗ੍ਰੰਥ ਸਾਹਿਬ ਜੀ ਜੋ ਤੁਹਾਨੂੰ ਬਖਸ਼ਿਸ਼ ਕਰਨਾ ਚਾਹੁੰਦੇ ਨੇ, ਉਹ ਜ਼ਿੰਦਗੀ 'ਚ ਤੁਹਾਨੂੰ ਮਿਲਦਾ ਆ। ਅਰਦਾਸ ਬੇਨਤੀ ਸੱਚੇ ਮਨੋਂ ਹੋਣੀ ਚਾਹੀਦੀ ਹੈ, ਸੱਚੇ ਦਿਲੋਂ ਹੋਣੀ ਚਾਹੀਦੀ ਆ। ਸੈਲਫ ਸਰੈਂਡਰ ਕਰ ਦਿਓ ਪਰਮਾਤਮਾ ਨੂੰ, ਕੁਦਰਤ ਨੂੰ, ਸਮੇਂ ਨੂੰ, ਜੋ ਕੁਛ ਹੁੰਦਾ ਉਹਦੀ ਹੁਕਮ ਦੇ ਵਿੱਚ, ਰਜ਼ਾ ਦੇ ਵਿੱਚ ਹੋਣ ਦਿਓ, ਪਰਵਾਹ ਨਾ ਕਰੋ। ਇਸ ਕਰਕੇ ਮੈਂ ਇਹੀ ਕਹਿਣਾ ਹੁੰਦਾ ਕਿ ਜਿਸ ਸੂਲੀ ਤੈਨੂੰ ਰੱਬ ਬਿਠਾਇਆ, ਤੂੰ ਉਸੇ 'ਤੇ ਟੰਗਿਆ ਰਹਿ। ਲੋਕੀ ਤੈਨੂੰ ਕੁਝ ਵੀ ਆਖਣ, ਪਰ ਤੂੰ ਮਸਤੀ ਰੰਗ 'ਚ ਰੰਗਿਆ ਰਹਿ। ਤੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਚਾਹੇ ਕੋਈ ਵੀ ਝੱਲਾ ਕਹਿੰਦਾ। ਮੰਦਿਆਂ ਦਾ ਛੱਡ ਕੇ ਖਹਿੜਾ, ਚੰਗਿਆਂ ਦਾ ਹੁਣ ਮੱਲ ਤੂੰ ਵਿਹੜਾ। ਮੰਗਣੀ ਕਲਮ ਨੇ ਆਪੇ ਕੀਤੀ, ਲਾਵਾਂ ਇਹਦੇ ਨਾਲ ਹੁਣ ਮੰਗਿਆ ਰਹਿ। ਲੋਕੀ ਤੈਨੂੰ ਕੁਝ ਵੀ ਆਖਣ, ਪ੍ਰਭਜੋਤ ਤੂੰ ਜਪਜੀ ਸਾਹਿਬ ਦੇ ਰੰਗ 'ਚ ਰੰਗਿਆ ਰਹਿ। ਜਿਸ ਸੂਲੀ ਤੈਨੂੰ ਰੱਬ ਬਿਠਾਇਆ, ਤੂੰ ਉਸੇ 'ਤੇ ਟੰਗਿਆ ਰਹਿ। ਕਿ ਸਾਹ ਅਸਲ ਉਹੀ ਜੋ ਰੱਬੀ ਲੇਖੇ ਲੱਗੇ ਜੀ, ਬਾਕੀ ਬੇਕਾਰ ਤਰੀਕਾਂ ਨੇ। ਉਂਝ ਜ਼ਿੰਦਗੀ ਸਭ ਨੂੰ ਮਿਲ ਜਾਵੇ, ਪਰ ਅਸਲ ਉਹੀ ਜੋ ਸੰਸਕਾਰ ਤੌਫੀਕਾਂ ਨੇ। ਅਨੇਕ ਖੰਡ ਬ੍ਰਹਿਮੰਡ ਪਾਤਾਲ ਫੈਲੇ, ਲੱਖ 84 ਨਕਸ਼ਾ ਨਵੀਸਾਂ ਨੇ। ਪਰ ਤੂੰ ਅਸ਼ਰਫੁਲ ਮਖਲੂਕਾਤ ਬਣਿਆ। ਅਸ਼ਰਫੁਲ ਮਖਲੂਕਾਤ ਫਾਰਸੀ ਭਾਸ਼ਾ ਦਾ ਲਫ਼ਜ਼ ਹੈ, ਇਹਦਾ ਭਾਵ ਹੈ ਮਨੁੱਖ ਜਿਹੜਾ ਸਾਰੀਆਂ ਜੂਨਾਂ ਦਾ ਸਿੰਘ ਸਰਦਾਰ ਹੈ। ਪਰ ਤੂੰ ਅਸ਼ਰਫੁਲ ਮਖਲੂਕਾਤ ਬਣਿਆ, ਸਬੂਤ ਪੰਜ ਤੱਤ ਹੱਥ ਪੈਰਾਂ ਤੇ ਲੀਕਾਂ ਨੇ। ਪ੍ਰਭ ਜੋਤ ਨਿਕੰਮੇ ਲੱਭ ਲੈ ਹੁਣ ਆਪਣੇ ਮਾਹੀ ਤੋਂ, ਤੇਰੇ ਰਾਹ ਵਿੱਚ ਖੜ੍ਹ ਕੇ ਸੱਜਣ ਹੋ ਰਹੀਆਂ ਉਡੀਕਾਂ ਨੇ। ਜ਼ਿੰਦਗੀ ਵਿੱਚ ਆ ਗਏ ਗੁਰੂ ਗ੍ਰੰਥ ਸਾਹਿਬ, ਹੋ ਰਹੀਆਂ ਉਡੀਕਾਂ ਨੇ, ਹੋ ਰਹੀਆਂ ਉਡੀਕਾਂ ਨੇ।
ਜੀ।
ਇਸ ਦੇ ਨਾਲ ਨਾਲ ਤੁਸੀਂ ਇਸ ਦੀ ਕੋਚਿੰਗ ਵੀ ਦੇ ਰਹੇ ਹੋ, ਬੱਚਿਆਂ ਨੂੰ ਸਿਖਾ ਵੀ ਰਹੇ ਹੋ ਚੀਜ਼?
ਹਾਂਜੀ, ਮੈਂ ਬੱਚਿਆਂ ਨੂੰ, ਮੇਰੀ ਹੁਣ ਦਿਲੀ ਇੱਛਾ ਇਹ ਆ, ਅਗਲਾ ਸੁਪਨਾ ਮੇਰਾ ਇਹ ਵੀ ਆ, ਇੱਛਾ ਵੀ ਆ ਕਿ ਬੱਚੇ ਦੋਵੇਂ ਹੱਥਾਂ ਨਾਲ ਲਿਖਣ ਦੀ ਕੋਸ਼ਿਸ਼ ਕਰਨ, ਮੇਰੇ ਕੋਲੇ ਆਉਣ, ਮੈਂ ਉਹਨਾਂ ਨੂੰ ਦੋਵੇਂ ਹੱਥਾਂ ਨਾਲ ਲਿਖਣਾ ਵੀ ਸਿਖਾ ਦਾਂਗਾ। ਜੇ ਕੈਲੀਗ੍ਰਾਫੀ ਸਿੱਖਣੀ ਤਾਂ ਕੈਲੀਗ੍ਰਾਫੀ ਸਿਖਾ ਦਾਂਗਾ। ਜੇ ਉਹਨਾਂ ਦੇ ਸਕੂਲ ਦੇ ਵਿੱਚ ਜਾਂ ਅਕੈਡਮੀਜ਼ ਦੇ ਵਿੱਚ ਕੋਈ ਪੋਇਟਰੀ ਕੰਪੀਟੀਸ਼ਨਸ ਹੁੰਦੇ ਨੇ, ਮੈਂ ਉਹਦੇ ਲਈ ਉਹਨਾਂ ਨੂੰ ਪ੍ਰਪੇਅਰ ਵੀ ਕਰ ਦਾਂਗਾ। ਠੀਕ ਹੈ, ਇਹਦੇ ਨਾਲ ਨਾਲ ਜੇ ਬੱਚੇ ਫਾਰਸੀ ਭਾਸ਼ਾ ਦੇ ਵਿੱਚ ਜ਼ਫਰਨਾਮਾ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਲਿਖਿਆ, ਉਹ ਫਾਰਸੀ ਨੂੰ ਸਰਲ ਪੰਜਾਬੀ ਦੇ ਵਿੱਚ ਯਾਦ ਕਰ ਸਕਦੇ ਨੇ, ਮੈਂ ਯਾਦ ਕਰਵਾ ਸਕਦਾ ਹਾਂ ਉਹਨਾਂ ਨੂੰ। ਫਾਰਸੀ ਦੇ ਵਿੱਚ ਜੇ ਉਹ ਲਿਖਣਾ ਜਾਂ ਉਰਦੂ 'ਚ ਲਿਖਣਾ, ਮੈਂ ਉਹ ਵੀ ਲਿਖਾ ਸਕਦਾ ਹਾਂ। ਮੈਨੂੰ ਇਸ ਗੱਲ ਦਾ ਕੋਈ ਮਾਣ ਹੰਕਾਰ ਨਹੀਂ ਕਿ ਪਰਮਾਤਮਾ ਨੇ ਇੰਨਾ ਕੁਝ ਬਖਸ਼ਿਸ਼ ਕੀਤਾ। ਕੈਲੀਗ੍ਰਾਫੀ ਹੈ, ਪੋਇਟਰੀ ਆ, ਮੈਂ ਕਲਾ ਕਿਹੜੀ ਕਿਹੜੀ ਗਿਣਾਵਾਂ ਕਿ ਪਰਮਾਤਮਾ ਵੱਲੋਂ ਹੁਣ ਅਣਗਿਣਤ ਹੌਲੀ ਹੌਲੀ ਹੁੰਦਾ ਜਾਂਦਾ ਆ। ਅਤੇ ਮੇਰਾ ਸੁਪਨਾ, ਇੱਛਾ ਮੇਰੀ ਇਹੀ ਹੈ ਕਿ ਬੱਚੇ ਜਿਹੜੇ ਪੰਜਾਬ ਦੇ ਨੇ, ਜਿਹੜੇ ਕੁਝ ਕਰਨਾ ਚਾਹੁੰਦੇ ਆਪਦੀ ਜ਼ਿੰਦਗੀ 'ਚ, ਮੈਂ ਉਹਨਾਂ ਨੂੰ ਕੁਝ ਸਿਖਾਵਾਂ ਤਾਂ ਕਿ ਮੇਰਾ ਜਿਹੜਾ ਰੋਜ਼ੀ ਰੋਟੀ ਦਾ ਉਹ ਵੀ ਚੱਲਦਾ ਰਹੇ ਅਤੇ ਉਹਨਾਂ ਨੇ ਜੋ ਟੈਲੈਂਟ ਸਿੱਖਣਾ ਜਾਂ ਪਰਮਾਤਮਾ ਨੂੰ ਅਰਦਾਸ ਬੇਨਤੀ ਕਰਨ, ਉਹ ਵੀ ਜ਼ਰੀਆ ਤਾਂ ਕੋਈ ਇਨਸਾਨ ਹੀ ਬਣਦਾ ਹੁੰਦਾ ਆ। ਅਤੇ ਮੇਰਾ ਵੀ ਜ਼ਰੀਆ ਹੁਣ ਜਿਵੇਂ ਕਹਿ ਲਓ ਵੀ ਸਤਿੰਦਰ ਸਰਤਾਜ ਜੀ, ਉਹ ਮੇਰੇ ਆਈਡਲ ਨੇ, ਉਹ ਬਣੇ ਨੇ, ਉਹਨਾਂ ਤੋਂ ਇੰਸਪਾਇਰ ਹੋਇਆ ਹਾਂ। ਅਤੇ ਹੁਣ ਪਰਮਾਤਮਾ ਨੇ ਇੱਕ ਵੱਖਰੀ ਪਹਿਚਾਣ ਦੋਵੇਂ ਹੱਥਾਂ ਨਾਲ ਲਿਖਣ ਵਾਲਾ ਰਾਈਟਰ, ਉਂਝ ਰਾਈਟਰ ਬਥੇਰੇ ਨੇ ਪੰਜਾਬ ਦੇ ਵਿੱਚ ਜਾਂ ਦੁਨੀਆ ਭਰ 'ਚ, ਪਰ ਦੋਵੇਂ ਹੱਥਾਂ ਨਾਲ ਲਿਖਣ ਵਾਲੇ ਘੱਟ ਨੇ। ਮੈਨੂੰ ਇਸ ਗੱਲ ਦਾ ਮਾਣ ਹੰਕਾਰ ਨਹੀਂ ਹੈਗਾ, ਕਿਉਂਕਿ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਏ। ਸੋ ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਨਾ, ਜਪਜੀ ਸਾਹਿਬ ਦੀ ਸਰਲ ਵਿਆਖਿਆ ਜਦੋਂ ਤੁਸੀਂ ਪੜ੍ਹਦੇ ਹੋ ਨਾ, ਤਾਂ ਤੁਹਾਡੀ ਜ਼ਿੰਦਗੀ 'ਚ ਉਹ ਚੀਜ਼ਾਂ ਤੁਸੀਂ ਜਦੋਂ ਫੋਲੋ ਕਰਨ ਲੱਗ ਜਾਂਦੇ ਹੋ, ਗੁਰੂ ਗ੍ਰੰਥ ਸਾਹਿਬ ਜਾਂ ਗੁਰੂ ਸਾਹਿਬ ਦੀ ਰਚੀ ਹੋਈ ਬਾਣੀ ਨੂੰ ਇੱਕ ਇੱਕ ਕਰਕੇ, ਭਾਵੇਂ ਥੋੜ੍ਹਾ ਥੋੜ੍ਹਾ ਕਰੋ ਤੁਸੀਂ, ਪਰ ਕਰੋ ਜ਼ਰੂਰ।
ਕਰੋ ਜ਼ਰੂਰ।
ਕੀੜੀ ਆ, ਉਹ ਥੋੜ੍ਹੀ ਥੋੜ੍ਹੀ ਕਰਕੇ ਆਪਣੀ ਮੰਜ਼ਿਲ 'ਤੇ ਪਹੁੰਚ ਜਾਂਦੀ ਆ, ਹੌਲੀ ਹੌਲੀ ਕਰਕੇ। ਐਡਾ ਵੱਡਾ ਆਪਣੇ ਭਾਰ ਨਾਲੋਂ ਦੁੱਗਣਾ ਜਾਂ ਤਿੱਗਣਾ ਉਹਨੇ ਕਣਕ ਦਾ ਦਾਣਾ ਚੱਕਿਆ ਹੁੰਦਾ, ਪਰ ਜਿੱਥੇ ਉਹਨੇ ਜਾਣਾ ਉੱਥੇ ਤੱਕ ਪਹੁੰਚ ਜਾਂਦੀ ਆ, ਚਾਹੇ ਉਹ ਹੌਲੀ ਚੱਲਦੀ ਆ। ਹਾਥੀ ਭਾਵੇਂ ਵੱਡਾ ਆ, ਪਰ ਮਿੱਟੀ 'ਚ ਰਲੀ ਹੋਈ ਚੀਨੀ ਨੂੰ ਵੱਖ ਨਹੀਂ ਕਰ ਸਕਦਾ, ਪਰ ਕੀੜੀ ਉਹਦੇ ਮੁਕਾਬਲੇ ਛੋਟੀ ਹੈ। ਤੁਸੀਂ ਚੀਨੀ ਮਿੱਟੀ 'ਚ ਖਿੰਡਾ ਦਿਓ, ਕੀੜੀ ਜਾਂ ਕੀੜੀਆਂ ਦਾ ਭੌਣ ਚੀਨੀ ਨੂੰ ਅਲੱਗ ਕਰਕੇ, ਮਿੱਟੀ ਅਲੱਗ ਕਰਕੇ ਲੈ ਜਾਊਗਾ। ਸੋ ਇਹ ਗੱਲਾਂ ਮੁੱਖ ਰੱਖਣੀਆਂ ਚਾਹੀਦੀਆਂ ਆਪਣੀ ਜ਼ਿੰਦਗੀ 'ਚ ਵੀ ਜੋ ਕੰਮ ਕੀੜੀ ਕਰ ਸਕਦੀ ਹੈ, ਹਾਥੀ ਨਹੀਂ ਕਰ ਸਕਦਾ, ਜੋ ਹਾਥੀ ਨੇ ਕਰਨਾ, ਉਹ ਕੀੜੀ ਨਹੀਂ ਕਰ ਸਕਦੀ। ਸੋ ਸਭ ਦੀ ਆਪੋ ਆਪਣੀ ਇੱਕ ਵੈਲਿਊ ਆ, ਇੰਪੋਰਟੈਂਸ ਆ, ਆਪੋ ਆਪਣੀ ਥਾਂ ਆ। ਸੋ ਇਹ ਕਲਾ ਦੀ ਵੀ ਇੱਕ ਆਪਣੀ ਆਪਣੀ ਆਪੋ ਆਪਣੀ ਥਾਂ ਆ। ਅਤੇ ਫਰੋਮ ਫਸਟ ਟੂ 10th class ਤੱਕ ਮੈਂ ਬੱਚਿਆਂ ਨੂੰ ਟਿਊਸ਼ਨ ਕਲਾਸਿਸ ਵੀ ਦਿੰਦਾ ਆ। ਪਿਛਲੇ ਸਾਲ ਵੀ ਦਿੱਤੀਆਂ ਸੀ ਅਤੇ ਹੁਣ ਮੈਂ ਇੰਸਟੀਟਿਊਟ ਦੁਬਾਰਾ ਸਟਾਰਟ ਕੀਤਾ ਆ। ਮੈਂ ਚਾਹੁੰਦਾ ਕਿ ਮੇਰੀ ਰੋਜ਼ੀ ਰੋਟੀ ਵੀ ਚੱਲਦੀ ਰਹੇ ਅਤੇ ਤੁਹਾਡੇ ਬੱਚੇ ਵੀ ਪੜ੍ਹਦੇ ਰਹਿਣ, ਉਹਨਾਂ ਨੂੰ ਮੈਂ ਪੜ੍ਹਾਵਾਂਗਾ ਵੀ। ਸੋ ਆਓ, ਪੰਜਾਬੀ ਗੁਰਮੁਖੀ ਲਿਪੀ ਦੇ ਲੜ ਲੱਗੋ, ਇਹਨਾਂ ਨੂੰ ਵਿਰਾਸਤ ਨੂੰ ਸਾਂਭੋ, ਕਿਉਂਕਿ ਜੇ ਤੁਸੀਂ ਅੱਜ ਆਪਣੇ ਲਾਏ ਹੋਏ ਇਹਨਾਂ ਪੌਦਿਆਂ ਨੂੰ, ਬੱਚੇ ਰੂਪੀ ਪੌਦਿਆਂ ਨੂੰ ਵਿਰਾਸਤ ਪੰਜਾਬ ਦੇ ਨਾਲ ਜੋੜੋਗੇ, ਤਾਂ ਇਹ ਅਗਲੀਆਂ ਆਉਣ ਵਾਲੀਆਂ ਜਨਰੇਸ਼ਨਸ ਨੂੰ, ਪੀੜ੍ਹੀਆਂ ਨੂੰ ਕੁਝ ਦੇ ਸਕਦੇ ਨੇ। ਜੇ ਅੱਜ ਅਸੀਂ ਆਪਦੇ ਜ਼ਿੰਦਗੀ 'ਚ ਮੋਬਾਇਲ ਦੇ ਖਹਿੜੇ ਪੈ ਗਏ ਨਾ, ਮੋਬਾਇਲ ਦੇ ਪਿੱਛੇ ਲੱਗ ਗਏ, ਤਾਂ ਸਾਡੇ ਹੱਥੋਂ ਉਹ ਸਭ ਕੁਝ ਵਿਸਰ ਜਾਣਾ ਜੋ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਹੁੰਦਾ ਸੀ।
ਸਾਡੇ ਕੋਲ ਹਜੇ ਵੀ ਸਮਾਂ ਹੈਗਾ ਆ, ਹਜੇ ਵੀ ਕੁਛ ਨਹੀਂ ਵਿਗੜਿਆ। ਡੁੱਲੇ ਬੇਰ ਇਕੱਠੇ ਕਰਕੇ ਆਪਣੀ ਝੋਲੀ ਪਾਉਣੇ ਨੇ। ਆਪਣੇ ਆਪ ਨੂੰ ਸਾਂਭੋ, ਪੰਜਾਬ ਨੂੰ ਸਾਂਭੋ, ਪੰਜਾਬੀਅਤ ਨੂੰ ਸਾਂਭੋ, ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੇ ਕੁਦਰਤ ਦੀ, ਵਾਤਾਵਰਨ ਦੀ ਸਾਂਭ ਸੰਭਾਲ ਕਰੋ। ਆਪਣੇ ਟੈਲੈਂਟ ਨੂੰ ਨਿਖਾਰੋ, ਚੰਗੀਆਂ ਗੱਲਾਂ ਨੂੰ ਸੁਣੋ, ਚੰਗੇ ਬੰਦਿਆਂ ਨਾਲ ਬੈਠੋ। ਚੰਗੇ ਬੰਦਿਆਂ ਦੀ ਸੋਹਬਤ ਚੰਗਾ ਬਣਾ ਦਿੰਦੀ ਹੈ, ਮੰਦਿਆਂ ਦੀ ਮੰਦਾ ਬਣਾ ਦਿੰਦੀ ਹੈ। ਹਰੇਕ ਦੀ ਜ਼ਿੰਦਗੀ 'ਚ ਦੋ ਮੋੜ ਨੇ, ਇੱਕ ਸੱਜੇ, ਇੱਕ ਖੱਬੇ, ਇੱਕ ਚੰਗਾ, ਇੱਕ ਮਾੜਾ। ਹੁਣ ਇਹ ਡਿਪੈਂਡ ਆਪਣੇ ਆਪ 'ਤੇ ਕਰਦਾ, ਨਿਰਭਰ ਕਰਦਾ ਹੈ ਕਿ ਤੁਸੀਂ ਚੰਗੇ ਪਾਸੇ ਜਾਣਾ ਜਾਂ ਖੱਬੇ ਪਾਸੇ ਜਾਣਾ, ਮੰਦੇ ਪਾਸੇ ਜਾਣਾ ਜਾਂ ਚੰਗੇ ਜਾਣਾ, ਹੈ ਨਾ? ਮੁੜਨਾ ਤੁਸੀਂ ਆ, ਕਿਉਂਕਿ ਤੁਹਾਡੇ ਦੋ ਮੋਢੇ ਨੇ, ਦੋ ਹੱਥ ਨੇ, ਦੋ ਅੱਖਾਂ ਨੇ, ਨੱਕ ਦੇ ਦੋ ਸੁਰਾਖ ਨੇ, ਦੋ ਲੱਤਾਂ ਨੇ। ਮਰਜ਼ੀ ਤੁਹਾਡੀ ਹੈ ਮੁੜਨਾ ਕਿੱਧਰ ਨੂੰ ਆ। ਫੈਸਲਾ ਤੁਸੀਂ ਕਰਨਾ ਆ, ਚੰਗੇ ਪਾਸੇ ਜਾਣਾ ਜਾਂ ਮੰਦੇ। ਸੋ ਇਹੀ ਗੱਲਾਂ ਨੇ।
ਜੀ, ਸੋ ਇੱਕ ਚੀਜ਼ ਜਿਹੜੀ ਮਿਰਰ ਰਾਈਟਿੰਗ ਵੀ ਤੁਸੀਂ ਕਰ ਲੈਂਦੇ ਹੋ, ਤੁਸੀਂ ਜ਼ਿਕਰ ਕੀਤਾ ਸੀ ਉਸ ਬਾਰੇ ਵੀ, ਤਾਂ ਥੋੜ੍ਹਾ ਉਹ ਕਰਕੇ ਦਿਖਾਓ ਜਰਾ, ਕਿਸ ਤਰ੍ਹਾਂ ਮਿਰਰ ਰਾਈਟਿੰਗ, ਸੀਕਰੇਟ ਰਾਈਟਿੰਗ ਵੀ ਜਿਸ ਨੂੰ ਕਹਿੰਦੇ ਆ, ਕੋਈ ਅਲਫਾਜ਼, ਕੋਈ ਲਫ਼ਜ਼ ਪੰਜਾਬ ਲਿਖ ਕੇ ਦਿਖਾਇਓ ਜ਼ਰਾ ਮਿਰਰ ਰਾਈਟਿੰਗ ਦੇ ਵਿੱਚ। ਸੋ ਮਿਰਰ ਰਾਈਟਿੰਗ ਬਾਰੇ ਥੋੜ੍ਹਾ ਦੱਸ ਦਿੰਦੇ ਆ ਉਨੀ ਦੇਰ ਕਿ ਇੱਕ ਗੁਪਤ ਰਾਈਟਿੰਗ ਵੀ ਕਹਿ ਦਿੰਦੇ ਆ, ਔਰ ਇਸ ਰਾਈਟਿੰਗ ਦੀ ਖਾਸ ਗੱਲ ਇਹ ਹੁੰਦੀ ਹੈ ਕਿ ਇਸ ਨੂੰ ਇਸ ਤਰੀਕੇ ਨਾਲ ਨਹੀਂ ਪੜ੍ਹਿਆ ਜਾ ਸਕਦਾ। ਇਸ ਨੂੰ ਪੜ੍ਹਨ ਦੇ ਲਈ ਤੁਹਾਨੂੰ ਮਿਰਰ ਦੀ ਜ਼ਰੂਰਤ ਪੈਂਦੀ ਹੈ।
AM।
ਨਹੀਂ, ਮਿਰਰ ਦੀ ਜ਼ਰੂਰਤ ਪੈਂਦੀ ਹੈ। ਸੋ ਇਹ ਅੱਖਰ ਨੇ ਜੋ ਇਹ ਲਿਖ ਸਕਦੇ ਨੇ ਇਸ ਦੇ ਵਿੱਚ। ਸੋ ਇਸ ਦੇ ਨਾਲ ਨਾਲ ਜੋ ਕਿ ਦੇਖ ਸਕਦੇ ਹੋ, ਪੰਜਾਬੀ ਦੇ ਵਿੱਚ ਲਿਖ ਸਕਦੇ ਨੇ, ਹਿੰਦੀ ਦੇ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਲਿਖ ਸਕਦੇ ਨੇ, ਔਰ ਇਹ ਮਿਰਰ ਰਾਈਟਿੰਗ ਹੈ। ਇਸ ਦੇ ਨਾਲ ਨਾਲ ਇੱਕ ਗੱਲ ਹੋਰ ਜੋ ਪਤਾ ਚੱਲੀ ਸੀ ਕਿ ਤੁਸੀਂ ਪ੍ਰੈਕਟਿਸ ਵੀ ਕਰ ਰਹੇ ਹੋ, ਜੋ ਕਿ ਪੈਰਾਂ ਦੇ ਨਾਲ ਸਕੈਚ ਆਰਟ ਦੀ ਵੀ।
ਹਾਂਜੀ, ਮੈਂ ਆਪਣੀ ਪ੍ਰੈਕਟਿਸ ਕਰ ਰਿਹਾ ਹਾਂ ਪੈਰਾਂ ਦੇ ਨਾਲ ਪੈਨਸਲ ਸਕੈਚ ਜਾਂ ਪੇਂਟਿੰਗ ਬਣਾਉਣ ਦੀ ਕੋਸ਼ਿਸ਼ ਕਰਾਂਗਾ। ਅਗਲੇ 2 ਕੁ ਸਾਲਾਂ 'ਚ ਇਹ ਕੰਮ ਵੀ ਹੋ ਜਾਏਗਾ। ਅਤੇ ਕਿਉਂਕਿ ਇਹ ਚੀਜ਼ਾਂ ਜਿਹੜੀਆਂ ਨੇ ਨਾ, ਟੈਲੈਂਟ, ਹਾਂਜੀ, ਇਹ ਇੱਕਦਮ ਤਾਂ ਆਉਂਦੀਆਂ ਨਹੀਂ। ਖਿਆਲ ਭਾਵੇਂ ਤੁਹਾਨੂੰ ਇੱਕਦਮ ਆ ਜਾਵੇ ਇਹਦਾ, ਪਰ ਇਹ ਉਸੇ ਟਾਈਮ ਕੰਪਲੀਟ ਨਹੀਂ ਹੋਣਗੀਆਂ। ਕੰਪਲੀਟ ਹੋਣ ਨੂੰ ਇਹਨਾਂ ਨੂੰ ਪ੍ਰੈਕਟਿਸ ਦੇ ਲਈ ਟਾਈਮ ਚਾਹੀਦਾ। ਜਿੰਨਾ ਟਾਈਮ ਤੁਸੀਂ ਆਪਣੇ ਆਪ ਨੂੰ ਇੰਟਰੋਵਰਟ ਰੱਖੋਗੇ, ਕੋਸ਼ਿਸ਼ ਕਰਿਓ ਆਪਣੇ ਆਪ ਨੂੰ ਇਕੱਲਾ ਰੱਖ ਕੇ ਆਪਣੇ ਆਪ ਦੇ ਨੇੜੇ ਰਹਿਣਾ ਸਿੱਖੋ।
ਆਪਣੇ ਆਪ ਨੂੰ
ਖੁਦ ਨੂੰ ਆਲਿੰਗਨ ਕਰੋ, ਖੁਦ ਨੂੰ ਮਿਲੋ, ਖੁਦ ਨਾਲ ਬੈਠੋ। ਜਿਵੇਂ ਦਿਲਜੀਤ ਦੋਸਾਂਝ ਆਪਣੇ ਲਾਈਵ ਸ਼ੋਜ਼ ਦੇ ਵਿੱਚ ਕਹਿੰਦੇ ਨੇ ਕਿ ਆਪਣੇ ਆਪ ਨਾਲ ਬੈਠਿਆ ਕਰੋ, ਸਵੇਰੇ ਉੱਠ ਕੇ ਮੈਡੀਟੇਸ਼ਨ ਕਰੋ, ਮੂਲ ਮੰਤਰ ਦਾ ਜਾਪ ਕਰੋ, ਓਮ ਨਮः ਸ਼ਿਵਾਏ ਦਾ ਜਾਪ ਕਰੋ। ਜੋ ਵੀ ਧਰਮ ਦੇ ਵਿੱਚ ਤੁਸੀਂ ਹੈਗੇ ਹੋ, ਜਿਸ ਨੂੰ ਵੀ ਤੁਸੀਂ ਮੰਨਦੇ ਹੋ, ਰੱਬ ਨੂੰ ਮੰਨਦੇ ਹੋ ਜਾਂ ਰੱਬ ਮੰਨਦੇ ਹੋ, ਉਸ ਦਾ ਜਾਪ ਕਰੋ। ਜੇ ਮੈਡੀਟੇਸ਼ਨ ਕਰਦਿਆਂ ਕਰਦਿਆਂ ਜਦੋਂ ਤੁਹਾਨੂੰ ਇਹੋ ਜਿਹੀਆਂ ਗੱਲਾਂ, ਇਹੋ ਜਿਹੇ ਟੈਲੈਂਟਸ, ਇਹੋ ਜਿਹੇ ਹੁਨਰ ਤੁਹਾਡੇ ਅੰਦਰ ਆਉਂਦੇ ਨੇ, ਤਾਂ ਤੁਸੀਂ ਉਹ 'ਤੇ ਇੱਕ ਪਹਿਰਾ ਦਿਓ। ਮੇਰਾ ਸਭ ਤੋਂ ਵੱਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਸਾਨੂੰ ਸੋਚ ਦਾ ਦੇਣਾ ਸਬੂਤ ਹਜੇ ਤਾਂ ਆਉਂਦਾ ਨਹੀਂ, ਕੀ ਕਰੀਏ ਸੋਚਾਂ ਦੇ ਹੱਕ ਵਿੱਚ ਉਤਰਨਾ ਆਉਂਦਾ ਨਹੀਂ। ਉਹ ਕਹਿ ਗਏ ਸਾਨੂੰ ਤੁਸੀਂ ਇਬਾਦਤ ਕੀਤੀ ਏ, ਪਰ ਸੂਫੀਆਂ ਵਾਂਗ ਹਾਲੇ ਵਿਚਰਨਾ ਆਉਂਦਾ ਨਹੀਂ। ਸੂਫ ਮਨੁੱਖ ਤੋਂ ਵੀ ਅੱਗੇ ਦੀ ਪ੍ਰਕਿਰਿਆ ਜੀ, ਸੂਫ ਮਨੁੱਖ ਤੋਂ ਵੀ ਅੱਗੇ ਦੀ ਪ੍ਰਕਿਰਿਆ ਜੀ, ਪਰ ਮਨੁੱਖਾਂ ਵਾਂਗ ਵੀ ਹਾਲੇ ਫੁਰਨਾ ਆਉਂਦਾ ਨਹੀਂ। ਕਿਵੇਂ ਕਹਿ ਦੇਵਾਂ ਇਹ ਖਿਆਲ ਪ੍ਰਭ ਜੋਤ ਦੇ ਆਪਣੇ ਨੇ, ਕਿਵੇਂ ਕਹਿ ਦੇਵਾਂ ਇਹ ਖਿਆਲ ਪ੍ਰਭ ਜੋਤ ਦੇ ਆਪਣੇ ਨੇ।
ਸੱਚ ਪੁੱਛੋ ਇਸ ਡੂੰਘੇ ਸਾਗਰ ਵਾਂਗ ਲੂਣ ਵੀ ਖੁਰਨਾ ਆਉਂਦਾ ਨਹੀਂ, ਸੋਚ ਦਾ ਦੇਣਾ ਸਬੂਤ ਹਜੇ ਤਾਂ ਆਉਂਦਾ ਨਹੀਂ, ਮੈਨੂੰ ਸੋਚ ਦਾ ਦੇਣਾ ਸਬੂਤ ਹਜੇ ਤਾਂ ਆਉਂਦਾ ਨਹੀਂ।
ਜੀ, ਸੋ ਬਿਲਕੁਲ ਇਹ ਜੋ ਪ੍ਰਭਜੋਤ ਸਿੰਘ ਨੇ, ਜੋ ਕਿ ਇੱਕ ਹੀ ਸਮੇਂ ਤੇ ਦੋਨੋਂ ਹੱਥਾਂ ਨਾਲ ਲਿਖ ਸਕਦੇ ਨੇ, ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਲਿਖ ਸਕਦੇ ਨੇ, ਵੱਖ-ਵੱਖ ਤਰ੍ਹਾਂ ਦੀਆਂ ਕਲਾ ਦੇ ਜੋ ਕਿ ਇਹ ਧਨੀ ਨੇ। ਕਾਫੀ ਚੰਗਾ ਲੱਗਿਆ ਇਹਨਾਂ ਨਾਲ ਮਿਲ ਕੇ, ਜੋ ਕਿ ਪੰਜਾਬੀਅਤ ਨੂੰ ਵੀ ਅੱਗੇ ਵਧਾ ਰਹੇ ਨੇ। ਔਰ ਇਹੀ ਗੁਜ਼ਾਰਿਸ਼ ਕਰਾਂਗੇ ਕਿ ਤੁਸੀਂ ਵੀ ਆਪਣੇ ਬੱਚਿਆਂ ਨੂੰ ਇਹ ਟੈਲੈਂਟ ਹੈ ਜ਼ਰੂਰ ਦਿਓ, ਤਾਂ ਕਿ ਰੋਜ਼ੀ ਰੋਟੀ ਵੀ ਇਹਨਾਂ ਦੀ ਚੱਲਦੀ ਰਹੇ। ਸੋ ਹੋਰ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਸਾਨੂੰ ਦਿਓ ਇਜਾਜ਼ਤ, ਧੰਨਵਾਦ।